ਤੇ ਬੜਾ ਪਿਆਰਾ ਸ਼ਬਦ ਹੈ ਭਲਾ ਕਰਨ ਵਾਲਾ, ਭਲਾਈ ਕਰਨੀ ਕਿਸੇ ਦੀ, ਭਲਾ ਕਰਨਾ, ਭਲਾਈ ਕਰਨੀ। ਭੱਬਾ ਭਲਾ, ਹਮੇਸ਼ਾ ਮਨ ਵਿੱਚ ਭਲਾ ਸੋਚੀ। ਭੱਬਾ ਭਾਣਾ, ਹਮੇਸ਼ਾ ਭਾਣਾ ਮੰਨਿਓ। ਤੇ ਭੱਬਾ ਪਹਿਲੇ ਨੰਬਰ ਤੇ ਭਾਣੇ 'ਚ ਰਹਿਣਾ, ਦੂਜੇ ਨੰਬਰ ਤੇ ਭਲਾਈ ਕਰਨੀ। ਭਾਣਾ ਭਲਾ, ਭਲਾ ਸੋਚਣਾ ਕਿਸੇ ਦਾ, ਹਰ ਵੇਲੇ ਭਾਣੇ ਵਿੱਚ ਰਹਿਣਾ। ਤੇ ਜਿਹੜਾ ਬੰਦਾ ਕਿਸੇ ਦੀ ਭਲਾਈ ਸੋਚਦਾ, ਕਿਸੇ ਬਾਰੇ ਚੰਗਾ ਸੋਚਦਾ, ਉਹਦਾ ਭਲਾ ਤੇ ਆਪੇ ਹੋ ਜਾਂਦਾ। ਕਿਸੇ ਬਾਰੇ ਚੰਗਾ ਸੋਚੀਏ, ਸਾਡਾ ਭਲਾ ਤੇ ਫਿਰ ਆਪੇ ਹੋ ਜਾਣਾ। ਸੋ ਜ਼ਿੰਦਗੀ ਵਿੱਚ ਭਾਣੇ 'ਚ ਰਹਿਣਾ। ਜਿਹੜਾ ਗੁਰਮੁਖ ਹੈ, ਵੱਡੇ ਤੋਂ ਵੱਡੀ ਮੁਸੀਬਤ ਵੀ ਜ਼ਿੰਦਗੀ 'ਚ ਆ ਜਾਏ, ਉਹ ਕਹਿੰਦਾ ਜੀ ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਹਮੇਸ਼ਾ ਭਾਣੇ ਵਿੱਚ ਰਹਿੰਦਾ। ਤੇ ਭੱਬਾ ਭਾਣਾ ਹੈ, ਤੇ ਜਿੱਥੇ ਭੱਬਾ ਭਲਾ ਹੈ ਤੇ ਉੱਥੇ ਭੱਬਾ ਭੁੱਲਾ ਵੀ ਹੈ ਕਿ ਮੈਂ ਭੁੱਲ ਗਿਆ। ਖੁੱਲ ਕੇ ਆਪਣੀ ਗਲਤੀ ਨੂੰ ਸਵੀਕਾਰਨਾ ਵੀ ਤਰੱਕੀ ਦੇ ਰਾਹ ਦੇ ਪਹਿਲਾ ਕਦਮ ਹੈ। ਉਸ ਬੰਦੇ ਦਾ ਭਲਾ ਹੋ ਜਾਂਦਾ ਜਿਹੜਾ ਭੁੱਲ ਆਪਣੀ ਖੁੱਲ ਕੇ ਮੰਨ ਲੈਂਦਾ। ਉਹ ਮੰਨਦਾ ਮੇਰੇ ਤੋਂ ਗਲਤੀ ਹੋ ਰਹੀ ਹੈ, ਮੈਂ ਭੁੱਲ ਗਿਆ, ਮੈਂ ਭੱਬਾ ਭੁੱਲਾ ਜੀ, ਭੱਬਾ ਭਾਣਾ ਜੀ, ਭੱਬਾ ਭਲਾ ਜੀ। ਇਹ ਤਿੰਨ ਭੱਬੇ ਪੜ੍ਹਾਏ ਜਾਂਦੇ ਨੇ ਗੁਰੂ ਘਰ ਵਿੱਚ ਵੀ ਭੁੱਲ ਮੰਨ ਲਈ, ਗਲਤੀ ਮੰਨ ਲਈ। ਇਹ ਹਮੇਸ਼ਾ ਕਹਿਣਾ ਮੈਂ ਭੁੱਲ ਗਿਆ। ਤੇ ਜੇ ਭੁੱਲ ਗਏ ਆ, ਦਿਲੋਂ ਅਸੀਂ ਸਵੀਕਾਰ ਕਰ ਲਈਏ ਮੈਂ ਭੁੱਲ ਗਿਆ, ਤੇ ਫਿਰ ਸਾਡਾ ਭਲਾ ਛੇਤੀ ਹੋ ਜਾਂਦਾ। ਗਲਤੀਆਂ ਹੁੰਦੀਆਂ ਨੇ, ਬੰਦੇ ਹੀ ਕਰਦੇ ਹੁੰਦੇ ਆ, ਇਨਸਾਨ ਹੀ ਗਲਤੀਆਂ ਕਰਦੇ ਆ। ਫਿਰ ਬਖਸ਼ਾ ਲੈਣਾ, ਭੁੱਲਾਂ ਬਖਸ਼ਾ ਲੈਣੀ। ਤੇ ਆਪਾਂ ਰਾਤ ਵੀ ਕਿਹਾ ਸੀ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਮੁੜ ਆਵੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਤੇ ਭੁੱਲਣ ਤੇ ਆਵੇ ਤੇ ਕੋਈ ਪਤਾ ਨਹੀਂ ਕਿੰਨੇ ਭੁੱਲ ਜਾਣਾ। ਮਾਣ ਨਹੀਂ ਕਦੇ ਕਰਨਾ ਚਾਹੀਦਾ। ਬੜੇ ਗੁਰਸਿੱਖਾਂ ਬਣੀ ਬਾਣੀ ਪੜ੍ਹਦੇ ਆ, ਨੌਲੇਜ ਬੜੀ ਹੈ, ਭੁੱਲਣ ਤੇ ਆ ਜਾਣ, ਵੱਡੇ ਵੱਡੇ ਭੁੱਲ ਜਾਂਦੇ ਆ। ਭਾਈ ਗੁਰਦਾਸ ਜੀ ਵਰਗਿਆਂ ਵਾਸਤੇ ਵੀ ਲਿਖਿਆ ਵੀ ਭੁੱਲ ਗਏ ਸੀ ਇੱਕ ਟਾਈਮ ਤੇ ਜਾ ਕੇ, ਜੇ ਗੁਰ ਸਾਂਗ ਵਰਤਦਾ ਸਿੱਖ ਸਿਦਕ ਨਾ ਹਾਰੇ। ਫਿਰ ਅਖੀਰ ਤੇ ਕਹਿਣਾ ਪੈ ਗਿਆ, ਜੇ ਗੁਰ ਭਰਮਾਏ ਸਾਂਗ ਕਰ ਕਿਆ ਸਿੱਖ ਵਿਚਾਰਾ, ਸਿੱਖ ਕੀ ਕਰੇ। ਮਾੜਾ ਜਿਹਾ ਵੀ ਮਾਣ ਕੀ ਪਤਾ ਲੱਗਦਾ ਹੈ। ਤੇ ਆਪਣੇ ਆਪ ਨੂੰ ਇਹ ਕਹਿਣਾ ਵੀ ਭੁੱਲ ਹੋ ਸਕਦੀ ਹੈ, ਗਲਤੀ ਹੋ ਸਕਦੀ ਹੈ। ਹਰ ਵੇਲੇ ਜਾਗੇ।